ਦੇਖਿਆ ਕਿ ਬਹੁਤ ਜ਼ਿਆਦਾ ਸਪੀਡ ਵਿੱਚ ਪਾਸ ਆਈ ਸਰ ਤੇ ਕੰਟਰੋਲ ਨਹੀਂ ਹੋਇਆ 22 ਦੇ ਗ੍ਰੀਪ ਪੇਸ਼ੈਂਟ ਆਏ ਆ ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਐ ਜੀ ਸਰ ਤਿੰਨ ਹਰਵਿੰਦਰ ਸਿੰਘ ਸਰ ਕੀ ਦੇਖਿਆ ਤੁਸੀਂ ਤੁਸੀਂ ਸਰ ਦੇਖਿਆ ਕਿ ਬਹੁਤ ਜ਼ਿਆਦਾ ਸਪੀਡ ਵਿੱਚ ਪਾਸ ਆਈ ਸਰ ਤੇ ਕੰਟਰੋਲ ਨਹੀਂ ਹੋਇਆ ਤੇ ਉਹ ਜਿਹੜੇ ਕਰਕੇ ਹਾਦਸਾ ਹੋ ਗਿਆ ਓ ਕਿਹੜੀ ਚੀਜ਼ਾਂ ਕੰਟਰੋਲ ਹੈ ਕਿਹੜੀ ਚੀਜ਼ ਆਈ ਸਰ ਸਕੂਟੀ ਦਾ ਆ ਰਿਹਾ ਲੇਡੀ ਜੀ ਕੋਈ ਨਹੀਂ ਹੁਣ ਪਤਾ ਵੀ ਉਹ ਕਿੱਦੇ ਤੇ ਆਏ ਕਿ ਉਹ ਵੀ ਥੱਲੇ ਆ ਗਈ ਹਾਂਜੀ ਤੁਸੀਂ ਮੋਤਰੀ ਹੋ ਗਈ ਮੱਛੀ ਜਿੱਦਾਂ ਬਰਸਾ ਤੇਜ਼ ਚਲੁੰਦੇ ਆ ਕੀ ਪ੍ਰਸ਼ਾਸਨ ਕਹਿਣਾ ਚਾਹੁੰਦੇ ਸਰ ਸਰਪ੍ਰਸ਼ਾਸਨ ਸਰ ਇਹ ਹੀ ਕਹਿਣਾ ਚਾਹੁੰਦੇ ਨੇ ਕਿ ਥੋੜਾ ਜਿਹਾ ਅਨੰਤ ਕੰਟਰੋਲ ਕੀਤਾ ਜਾਏ ਇਹਨਾਂ ਦਾ ਜਿਹੜਾ ਟਾਈਮ ਟੇਬਲ ਇਹਨਾਂ ਦਾ ਫਿਕਸ ਕੀਤਾ ਜਾਵੇ ਜਿਹੜਾ ਆਰਾਮ ਨਾਲ ਜਾਣ ਬੋਧਾ ਨਾ ਭਜਾਉਣਾ ਤੇ ਇਹ ਟਾਈਮ ਇਹਨਾਂ ਦਾ ਥੋੜਾ ਹੁੰਦਾ ਜਿਹਦੇ ਕਰਕੇ ਵੀ ਆਉਂਦੇ ਆ ਸੜਕਾਂ ਉਨੀਆਂ ਚੌੜੀਆਂ ਹੈ ਨਹੀਂ ਸਰਕਸ਼ੀ ਜਾਣੇ ਚਕਵੀ ਉਹ ਕਿੰਨੀਆਂ ਮੋਟਾ ਹੋ ਗਈ ਉਹ ਅਜੇ ਤੱਕ ਅੰਦਾਜ਼ਾ 10 ਤੋਂ ਪਲੱਸ ਸਰ ਡੈਡ ਹੋ ਗਈ ਹੈ ਬਾਕੀ ਗ੍ਰੈਜੂਲਟੀ ਪਤਾ ਨਹੀਂ ਕਿੰਨੀ ਹੋਈ ਹੈ ਅੰਦਾਜ਼ਾ ਹੈ ਤਾਂ 10 ਤੋਂ ਸੰਗ ਹੋ ਆਪਾਂ ਲੱਗਿਆ ਜੇ ਮਾ ਸੈਕਸੀਡੈਂਟ ਹੋਇਆ ਜੇ ਕੋਈ ਤਕਰੀਬਨ 20 ਦੇ ਤੱਕ ਕਰੀਬ ਕਾਜ਼ੜੀ ਹੈ ਤਿੰਨ ਜਿਹੜੇ ਹੈਗੇ ਨੇ ਡੈੱਡ ਨੇ ਸੋ ਫਾਰ ਐਂਡ 6 ਸੀਰੀਅਸਲੀ ਇੰਜਰਡ ਨੇ ਬਾਕੀ ਜਿਹੜੇ ਹੈਗੇ ਉਹਨਾਂ ਦਾ ਮਾਈਨਰ ਟੂ ਮੋਡਰੇਟ ਇੰਜਰੀਜ਼ ਆਈਆਂ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਆਪਣੇ ਹਸਪੀਟਲ 'ਚ ਜਿਨ੍ਹਾਂ ਨੂੰ ਚਾਰ ਜਣਿਆਂ ਨੂੰ ਰੈਫਰ ਕਰ ਚੁੱਕੇ ਆ ਦੋ ਜਣਿਆਂ ਦਾ ਤੋਂ ਬਾਅਦ ਅੱਗੇ ਉਹਨਾਂ ਨੂੰ ਵੀ ਰੈਫਰ ਕਰਨ ਦੀ ਜ਼ਰੂਰਤ ਪੈ ਗਈ ਉਹਨਾਂ ਥੈਂਕ ਯੂ ਹੁੰਦੇ سامنے ਆਇਆ ਇਹ ਅੱਜ ਬੜਾ ਇੱਕ ਅਨਫੋਰਚੁਨੇਟ ਇਨਸੀਡੈਂਟ ਹੋਇਆ ਇੱਕ ਬੱਸ ਦਾ ਐਕਸੀਡੈਂਟ ਹੋਇਆ ਇਹ ਆਪਣਾ ਜਿਹੜਾ ਮਟਾਲਾ ਕਾਧੀਆਂ ਰੋਡ ਹੈ ਉਸ ਰੋਡ ਦੇ ਉੱਤੇ ਤਾਂ ਪ੍ਰੀਲਿਮਨਰੀ ਤੌਰ ਤੇ ਇਥੇ ਮੈਂ ਡਾਕਟਰ ਨੂੰ ਪੁੱਛ ਰਿਹਾ ਸੀਗਾ ਤੋਂ ਤਿੰਨ ਕੈਸ਼ੁਐਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹਾ ਕ੍ਰਿਟੀਕਲ ਹੈ 4 ਹੈਵ ਬਨ ਆਲਰੇਡੀ ਸ਼ਿਫਟਡ ਟੂ ਅੰਮ੍ਰਿਤਸਰ 4 ਦੋ ਜਿਹੜੇ ਹੈਗੇ ਨੇ ਉਹਨਾਂ ਦਾ ਇਲਾਜ ਮੋਲ ਤੇ ਚੱਲਣਾ ਪਿਆ ਤਾਂ ਉਹਨਾਂ ਨੂੰ ਵੀ ਮੋਟਰਸਾਈਕਲ ਨੇ ਸੈਂਡਿੰਗ ਤੋਂ ਅਮਰitsar ਐਂਡ ਬਾਕੀ ਇਟ ਇਸ A ਮੋਰ ਫਰਸ ਬਾਰੇ ਬੰਦੇ ਸੋ ਦੇ ਹੈਵ ਸਸਟੇਨ ਮਾਈਨਰ ਇਨਜਰੀਜ਼ ਦੇ ਆਰ ਸਟੇਬਲ ਦੱਸ ਦੱਸਿਆ ਜਾ ਰਿਹਾ ਜੀ ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਰਦੀਆਂ ਬਹੁਤ ਤੇਜ਼ ਰਫਤਾਰ ਅਸੀਂ ਉਹ ਚੈੱਕ ਕਰ ਰਹੇ ਹਾਂ ਕੁਝ ਕੁਝ ਉਹ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹਾਂ ਉਹਦੇ ਚ ਇਹ ਵੀ ਆ ਰਿਹਾ ਹੈ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੌਸ ਵਾਲੇ ਨੇ ਉਹ ਦੇ ਕਰਕੇ ਉਹ ਜਾ ਕੇ ਕੰਮ ਦੇ ਵਿੱਚ ਜਾੜੀ ਚ ਬਣੀ ਪਰ ਅਸੀਂ ਇਸ ਇਸ਼ੂ ਨੂੰ ਐਸੈਸ ਕਰ ਰਹੇ ਹਾਂ ਪ੍ਰੋਪਰ ਇਨਵੈਸਟੀਗੇਸ਼ਨ ਇਹਦੇ ਚਾਹੀਦੀ ਹੈ ਇਹ ਸੋਲ ਇਹਨਾਂ ਦੇ ਨੋਟਿਸ ਤੇ ਲੈਂਦੇ ਆ ਇਹਨਾਂ ਨੇ ਲਿਖਿਆ ਵੀ 22 ਦੇ ਕਰੀ ਪੇਸ਼ੈਂਟ ਆਏ ਆ ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਹੈ ਸੱਤ ਇਹਨਾਂ ਨੇ ਕਿਹਾ ਜਿਹੜੇ ਸੀਰੀਅਸਲੀ ਇੰਜਰਡ ਸੀਗੇ ਉਹ ਅਸੀਂ ਰੈਫਰ ਕਰ ਦਿੱਤੇ ਆ ਬਾਕੀ ਕੁਝ ਜਿਹੜੇ ਬਿਲਕੁਲ ਠੀਕ ਸੀ ਜਿਨ੍ਹਾਂ ਨੇ ਛੋਟੇ-ਮੋਟੇ ਸੱਟਾਂ ਸੀ ਉਹ ਆਪਣੇ ਘਰ ਚਲੇ ਗਏ ਆ ਬਾਕੀ ਪੇਸ਼ੈਂਟ ਇੱਥੇ ਜਿਹੜੇ ਪਏ ਆ ਜਿੰਨੇ ਵੀ ਪੇਸ਼ੈਂਟ ਇੱਥੇ ਹੈਗੇ ਆ ਬਿਲਕੁਲ ਜਿਹੜੇ ਆ ਬਿਲਕੁਲ ਓਕੇ ਆ ਬਿਲਕੁਲ ਠੀਕ ਠਾਕ ਨੇ ਕੋਈ ਇਹਨਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਔਰ ਸਾਡੇ ਡਾਕਟਰ ਵੀ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੀ ਟੀਮ ਜਿਹੜੀ ਇੱਥੇ ਅਵੇਲੇਬਲ ਹੈਗੀ ਆ ਈਵਨ ਆਈਐਮਏ ਸਾਡੀ ਬਟਾਲਾ ਜਿਹੜੇ ਉਹਨਾਂ ਦੇ ਮੈਂਬਰਸ ਵੀ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਆ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ ਸਰ ਉਹ ਤਾਂ ਕਿੰਨੇ ਕ ਤਾਂ ਰੈਫਰ ਕਰਤੀ ਗਈ ਅੰਮ੍ਰਿਤ ਸਰ ਸੱਤ ਦੇਖੋ 7 ਬੱਚੇ ਵੀ ਬੱਚੇ ਉਹਦੇ ਬੱਚੇ ਬੱਚੇ ਵੀ ਉਹ ਹੈਗੇ ਆ ਕਿੰਨੇ ਬੱਚੇ ਹੈਗੇ ਜਾਂ ਇੱਕ ਜਿਆਦਾ ਅਡਲਟ ਨਹੀਂ ਹੈ ਬਹੁਤੇ ਅਡਲਟ ਆ ਬੱਚਾ ਇੱਕ ਕੋਈ ਕੈਜ਼ੁਲਟੀਆਂ ਤਿੰਨ ਜਿਹੜੀਆਂ ਸਾਡੇ ਕੋਲ ਇਸ ਵੇਲੇ ਕੈਜ਼ੁਲਟੀਆਂ ਜਿਹੜੀਆਂ ਪਈਆਂ ਬੜੇ ਦੁੱਖ ਦੀ ਗੱਲ ਹੈ ਜੀ ਚਾਰ ਪਰਿਵਾਰ ਜਿਹੜੇ ਨੇ ਮੈਂ ਕਹਿ ਸਕਦਾ ਵੀ ਜਿਨ੍ਹਾਂ ਦੇ ਘਰ ਦੇ ਚਿਰਾਗ ਜਿਹੜੇ ਨੇ ਅੱਜ ਲੱਥ ਹੋ ਚੁੱਕੀ ਆ ਚਾਰ ਜੀਆਂ ਦੀ ਔਰ ਕਈ ਜ਼ਖਮੀ ਵੀ ਨੇ ਪਰਮਾਤਮਾ ਅਗੇ ਇਹੋ ਅਰਦਾਸ ਬੇਨਤੀ ਕਰਦੇ ਆ ਜਿਹੜੇ ਸੀਰੀਅਸ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਕਰਨਾ ਜੀ ਜੀ ਹਾਂ ਹਾਂਜੀ ਅੰਮ੍ਰਿਤਸਰ ਭੇਜੇ ਗਏ ਨੇ ਉਹ ਸੀਰੀਅਸ ਮੋੜ ਤੇ ਨੇ ਥੋੜਾ ਜਿਆ ਉਹਨਾਂ ਨੂੰ ਡਾਕਟਰ ਸਾਹਿਬ ਹੋਣੇ ਮੇਰੀ ਉੱਥੇ ਵੀ ਗੱਲ ਹੋ ਰਹੀ ਹੈ ਔਰ ਸਾਡੀਆਂ ਪ੍ਰੋਪਰਲੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਪ੍ਰੋਪਰ ਲੱਗੀਆਂ ਨੇ ਇੱਥੇ ਵੀ ਟੀਮਾਂ ਤਿਆਰ ਨੇ ਕਿਸੇ ਵੀ ਕਿਸਮ ਦੀ ਪੇਸ਼ੈਂਟ ਨੂੰ ਜਿਹੜੀ ਦਿੱਕਤ ਨਹੀਂ ਹੋਣ ਦਿੱਤੀ ਜਾਵੇ